ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਕਿ ਕਿਸੇ ਵੀਰ ਨੇ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਆਪਣੇ ਆਪਦੇ ਹੀ ਘਰੋਂ Sandhu dairy farm Bargari ਤੋਂ ਬਣ ਰਹੀ ਆ। ਤੇ ਬਾਈ ਜੀ ਤਿੰਨ ਵਹਿੜਾਂ, ਤਿੰਨੇ ਹੀ ਸੂਈਆਂ ਸਵਾਈਆਂ। ਇੱਕ ਵਹਿੜ ਸੁਬਾਹ ਹੀ ਸੂਈ ਆ, ਇੱਕ ਵਹਿੜ ਬਾਈ ਜੀ ਰਾਤੀ ਸੂਈ ਆ, ਇੱਕ ਨੂੰ ਬਾਈ ਜੀ ਅੱਜ ਚੌਥਾ ਦਿਨ ਹੋ ਗਿਆ। ਤਿੰਨਾਂ ਨਗਾਂ ਦੇ ਵਿੱਚੋਂ ਕਿਸੇ ਵੀ ਵੀਰ ਦੇ ਕੋਈ ਵੀ ਪਸ਼ੂ ਪਸੰਦ ਹੋਵੇ ਤੇ ਆਪਣੇ ਨਾਲ ਬਾਈ ਜੀ ਸੰਪਰਕ ਕਰ ਸਕਦਾ। ਉਹ ਪਰਲਾ ਨੰਬਰ ਡੱਬੀ ਪਹਿਲਾ ਨੰਬਰ ਵਹਿੜ ਨੂੰ ਅੱਜ ਚੌਥਾ ਦਿਨ ਸੂਈ ਨੂੰ ਆ, ਅਠਾਰਾਂ ਲੀਟਰ ਬਾਈ ਜੀ ਬੋਲਾ ਤਿਆਰ ਮਿਹਨਤੀ ਵਾਲਾ, ਡੱਬੇ ਮਾਰ ਕੇ ਲੱਗ ਜਾ ਸਕਦਾ ਆ। ਦੂਜਾ ਨੰਬਰ ਬਾਈ ਜੀ ਵਹਿੜ ਰਾਤ ਸੂਈ ਆ, ਸੁਬਾਹ ਇਹਦਾ ਬੋਲਾ ਪੰਜ ਲੀਟਰ ਕੱਢਿਆ ਸੀਗਾ। ਤੇ ਆਹ ਬਾਈ ਜੀ ਵਹਿੜ ਹਜੇ ਹੁਣੇ ਸੂ ਕੇ ਹਟੀ ਆ, ਇਹਦੇ ਮਗਰ ਵੱਛਾ ਜੀ ਤੇ ਜੇਰ ਪੈਣੀ ਹਜੇ ਬਾਕੀ ਆ। ਤੇ ਬਾਈ ਜੀ ਕਿਸੇ ਵੀਰ ਦੇ ਕੋਈ ਵੀ ਤਿੰਨਾਂ ਨਗਾਂ ਦੇ ਵਿੱਚੋਂ ਪਸ਼ੂ ਪਸੰਦ ਆਵੇ ਤੇ ਸੰਪਰਕ ਬਾਈ ਜੀ ਜ਼ਰੂਰ ਕਰ ਸਕਦਾ। ਆਹ ਵਹਿੜ ਬਾਈ ਜੀ ਪੰਤਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਮਿਲ ਜੂਗੀ। ਦੁੱਧ ਵਹਿੜ ਨੇ ਬਾਰਾਂ ਤੇਰਾਂ ਲੀਟਰ ਪਾ ਦੇਣਾ। ਥਣ ਲੇਵੇ ਦੀ ਬਹੁਤ ਸਾਫ ਆ, ਖੁੱਲਾ ਲੇਵਾ ਵੀਰ ਜੀ, ਨੇੜ ਤੋਂ ਚੈੱਕ ਕਰ ਲਓ ਥਣ ਲੇਵਾ। ਆ ਬਾਈ ਜੀ ਅੱਸੀ ਹਜ਼ਾਰ ਰੁਪਏ ਦੀ ਵਿਚਾਲੜੀ, ਅੱਸੀ ਹਜ਼ਾਰ ਰੁਪਈਆ ਬਾਈ ਜੀ ਇਹਦਾ ਦੁੱਧ ਪੱਚੀ ਲੀਟਰ ਵਹਿੜ ਨੇ ਚੌਵੀ ਪੱਚੀ ਲੀਟਰ ਖੁੱਲਾ ਪਾ ਦੇਣਾ। ਅਠਾਰਾਂ ਲੀਟਰ ਅੱਜ ਮਿਹਨਤੀ ਵਾਲਾ ਹੈਗਾ ਵੀਰ ਮੇਰਿਓ। ਕਿਸੇ ਦੇ ਪਸੰਦ ਆਵੇ ਤੇ ਸੰਪਰਕ ਬਾਈ ਜੀ ਜ਼ਰੂਰ ਕਰ ਲਿਓ। ਆ ਇਹਦਾ ਬੱਚਾ ਜੀ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਲੈ ਤੋਰ ਕੇ ਵਿਖਾ ਦੇਗਾ ਪਸ਼ੂ ਮਾੜੇ ਮਾੜੇ ਸੁਪਨ।